ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਅਠੱਤੀਵੀਂ ਪੌੜੀ ਦਾ ਜਿਹੜਾ ਅਰਥ ਕਰਨੇ ਆ, ਵਿਆਖਿਆ ਕਰਨੀ ਹੈ, ਧਿਆਨ ਨਾਲ ਸ਼ਰਵਣ ਕਰਿਓ। ਜਤ ਪਹਾਰਾ ਧੀਰਜ ਸੁਨਿਆਰ, ਅਹਿਰਨ ਮਤ ਵੇਦ ਹਥਿਆਰ। ਗੁਰੂ ਸਾਹਿਬ ਕਹਿੰਦੇ, ਭਾਈ ਹੇ ਮਨੁੱਖ, ਇੱਕ ਨਾ ਸੁਨਿਆਰ ਦੀ ਦੁਕਾਨ ਦਾ ਨਕਸ਼ਾ ਖਿੱਚ ਕੇ ਦੱਸਿਆ, ਉੱਥੇ ਕਿਹੜੀਆਂ-ਕਿਹੜੀਆਂ ਚੀਜ਼ਾਂ ਹੁੰਦੀਆਂ ਨੇ। ਜਿਵੇਂ ਉੱਥੇ ਸੁਨਿਆਰ ਦੇ ਅੱਗ ਚੱਲਦੀ ਹੁੰਦੀ ਹੈ ਤੇ ਪਹਾਰਾ ਦੁਕਾਨ ਹੁੰਦੀ ਹੈ, ਤੇ ਫਿਰ ਉਹ ਆਇਰਨ ਹੁੰਦੀ ਹੈ, ਉਹਦੇ ਕੋਲ ਥੱਲੇ ਲੋਹੇ ਦੀ ਥੋੜ੍ਹੀ ਜਿਹੀ ਛੋਟੀ ਜਿਹੀ ਆਇਰਨ ਰੱਖੀ ਹੁੰਦੀ ਹੈ, ਉੱਤੇ ਫਿਰ ਉਹਦੇ ਹਥੌੜੀਆਂ ਵੱਜਦੀਆਂ ਨੇ, ਕਿਵੇਂ ਗਹਿਣੇ ਘੜੇ ਜਾਂਦੇ ਆ। ਤੇ ਉਹ ਫਿਰ ਜਦੋਂ ਗਹਿਣੇ ਘੜੇ ਜਾਂਦੇ ਆ, ਇਸ ਤਰ੍ਹਾਂ ਤੂੰ ਆਪਣੇ ਆਪ ਸਰੀਰ ਨੂੰ ਘੜਨਾ ਕਰ, ਆਪਣੇ ਆਪ। ਹੁਣ ਜੇ ਅਸੀਂ ਕਹੀਏ ਵੀ ਦੇਖੋ ਜੀ, ਜੋ ਉਸ ਪਰਮਾਤਮਾ ਨੇ ਸਾਨੂੰ ਭੇਜਤਾ ਉਵੇਂ ਜਿਵੇਂ ਅਸੀਂ ਚੱਲਦੇ ਰਹਿੰਦੇ ਹਾਂ, ਤੇ ਇੱਦਾਂ ਨਹੀਂ ਕੁਛ, ਫਿਰ ਤਾਂ ਗੁਰਬਾਣੀ ਦੇਖਣ ਦੀ ਵੀ ਕੋਈ ਲੋੜ ਨਹੀਂ ਸੀ। ਇਸ ਕਰਕੇ ਸਾਨੂੰ ਲੋੜ ਹੈ ਸੋਹਣਾ ਬਣਾਉਣ ਦੀ। ਕਹਿੰਦੇ ਇਉਂ ਕਰ ਹੇ ਮਨੁੱਖ, ਜਤ ਜਤ ਕੀ ਹੁੰਦਾ ਹੈ? ਏਕਾ ਨਾਰੀ ਜਤੀ ਹੋਏ, ਆਪਣੇ ਪਰਿਵਾਰ ਦੇ ਵਿੱਚ ਰਹਿ, ਇਹ ਵੀ ਫਿਰ ਵੀ ਤੇਰਾ ਤੂੰ ਜਤੀ ਹੈ। ਤੇ ਜਿਵੇਂ ਆਪਾਂ ਨੂੰ ਉਦਾਹਰਨ ਦਿੱਤੀ ਹੈ ਨਾ, ਸਤੀਆਂ ਇਹਨਾਂ ਆਖਿਆ ਜੋ ਮੜਿਆਂ ਲੱਗ ਚਲਨ, ਸਤੀ ਸੋ ਸਤੀਆਂ ਜਾਣੀਆਂ ਜੋ ਬਿਰਹੇ ਚੋਟ ਮਰਨ। ਜਿਹੜੀਆਂ ਇਸਤਰੀਆਂ ਅਹ ਆਪਣੇ ਪਤੀ ਦੇ ਮਰਨ ਤੋਂ ਬਾਅਦ ਆਪਣੇ ਜਤ ਸਾਤ ਦੇ ਵਿੱਚ ਕਾਇਮ ਰਹਿੰਦੀਆਂ ਨੇ, ਉਹ ਸਤੀ ਹੁੰਦੀਆਂ ਨੇ। ਤੇ ਇਸ ਕਰਕੇ ਜਿਵੇਂ ਉਹ ਸਤੀ ਹੁੰਦੀਆਂ ਨੇ, ਇਵੇਂ ਜਿਵੇਂ ਇਹ ਮਨੁੱਖ ਤੂੰ ਜਤੀ ਹੋ ਕੇ ਰਹਿਣਾ ਹੈ। ਜਤੀ ਹੋਣ ਦਾ ਭਾਵ ਕੀ ਹੈ? ਤੂੰ ਆਪਣੇ ਪਰਿਵਾਰ ਦੇ ਵਿੱਚ, ਪਰਿਵਾਰ ਦੇ ਹੁੰਦੇ ਆਪਣੇ ਪਰਿਵਾਰ ਦੇ ਵਿੱਚ ਔਰ ਪਰਿਵਾਰ ਤੋਂ ਬਾਅਦ ਵੀ ਤੂੰ ਜਤ ਸਾਤ ਦੇ ਵਿੱਚ ਕਾਇਮ ਰਹਿਣਾ। ਹਾਂ, ਇਹ ਇਸਤਰੀ ਵਾਸਤੇ ਵੀ ਹੈ ਤੇ ਇਹ ਮਨੁੱਖ ਵਾਸਤੇ ਵੀ ਹੈ। ਗੁਰਬਾਣੀ ਹਰ ਇਨਸਾਨ ਵਾਸਤੇ ਸਿੱਖਿਆ ਦਿੰਦੀ ਹੈ, ਸਿੱਖਿਆਦਾਇਕ ਹੈ। ਤੁਸੀਂ ਜਿਹੜਾ ਜਤ ਹੈ, ਆਪਣੀਆਂ ਇੰਦਰੀਆਂ ਨੂੰ ਕੰਟਰੋਲ ਕਰਕੇ ਰੱਖਣਾ, ਇਹਨੂੰ ਤੂੰ ਦੁਕਾਨ ਬਣਾ ਲੈ ਸੁਨਿਆਰ ਦੀ। ਫਿਰ ਉੱਥੇ ਹੋਰ ਕੀ ਹੁੰਦਾ ਹੈ? ਜਿਹੜਾ ਸੁਨਿਆਰ ਹੈ ਉਹ ਕੀ ਬਣਾਵੇਂਗਾ ਤੂੰ? ਜਿਹੜਾ ਤੇਰੇ ਅੰਦਰ ਧੀਰਜ ਹੈ, ਦੂਜੇ ਦੀ ਗੱਲ ਨੂੰ ਸਹਾਰਨ ਦਾ ਸਹਿਣਸ਼ੀਲਤਾ ਜਿਹੜੀ ਤੇਰੇ ਅੰਦਰ। ਜੇ ਕੋਈ ਤੁਹਾਡੇ ਤੇ ਵਧੀਕੀ ਕਰ ਵੀ ਗਿਆ, ਕੋਈ ਗੱਲ ਨਹੀਂ, ਤੇ ਜੇ ਜ਼ਿਆਦਾ ਕਰਦਾ ਤਾਂ ਮਹਾਰਾਜ ਕਹਿੰਦੇ ਵੀ ਦੇਖ ਲੈ ਭਾਈ, ਫਿਰ ਤਾਂ ਜੇ ਕੋਈ ਬੋਲ ਕੇ ਗਲਤ ਵਗ ਗਿਆ, ਕਿਸੇ ਨੂੰ ਕੁਛ ਕਹਿ ਗਿਆ, ਉਹਦੇ ਨਾਲ ਕੁਛ ਫਰਕ ਨਹੀਂ ਪੈਂਦਾ। ਸਹਿਣਸ਼ੀਲਤਾ ਹੋਣੀ ਚਾਹੀਦੀ ਹੈ ਤੇ ਦੁਨੀਆ ਦਾ ਕੋਈ ਮੂੰਹ ਨਹੀਂ ਫੜਿਆ ਜਾ ਸਕਦਾ। ਪਤਾ ਨਹੀਂ ਕਿਹੋ ਜਿਹੇ ਲੋਕ ਹੁੰਦੇ ਨੇ, ਸਿਰ ਪਰੇ ਹੁੰਦੇ ਆ।
ਤੂੰ ਜਿਹੜਾ ਧੀਰਜ ਹੈ, ਤੇਰੇ ਅੰਦਰ ਧੀਰਜ ਹੋਣਾ ਚਾਹੀਦਾ, ਉਹ ਸੁਨਿਆਰ ਬਣਾ ਲੈ। ਜਿਹੜਾ ਤੇਰਾ ਜੱਤ ਹੈ ਉਹ ਦੁਕਾਨ ਹੋਵੇ, ਉਹਦੇ ਵਿੱਚ ਅਹਿਰਨ ਮੱਤ, ਜਿਹੜੀ ਤੇਰੀ ਬੁੱਧੀ ਹੈ, ਆਹ ਬੁੱਧੀ ਹੈ, ਇਹਨੂੰ ਆਰਨ ਬਣਾ ਲੈ। ਇਹਦੇ ਉੱਤੇ ਗਿਆਨ ਦਾ, ਵੇਦ ਦਾ, ਵੇਦ ਹਥਿਆਰ ਗਿਆਨ ਦਾ ਹਥੌੜਾ ਵੱਜਦਾ ਰਹੇ। ਭਾਵ ਜਦੋਂ ਵੀ ਤੂੰ ਕੋਈ ਕੰਮ ਕਰੇ, ਤੂੰ ਪਹਿਲਾਂ ਚੈੱਕ ਕਰੇ ਕਸਵੱਟੀ ਤੇ ਵੀ ਮੇਰੇ ਗੁਰੂ ਸਾਹਿਬ ਇਸ ਕੰਮ ਨੂੰ ਇਜਾਜ਼ਤ ਦਿੰਦੇ ਆ। ਮੰਨ ਲਓ ਆਪਣੇ ਕੋਲ ਗੁਰਬਾਣੀ ਹੈ, ਗੁਰਬਾਣੀ ਇਜਾਜ਼ਤ ਦਿੰਦੀ ਹੈ। ਜੇ ਤੂੰ ਚੋਰੀ ਕਰਦਾ ਹੈ, ਗੁਰਬਾਣੀ ਕਹਿੰਦੀ ਨਹੀਂ। ਜੇ ਤੂੰ ਕਿਸੇ ਦਾ ਹੱਕ ਖਾਂਦਾ, ਉਹ ਕਹਿੰਦੀ ਹੈ ਵੀ ਹੱਕ ਪਰਾਇਆ ਨਾਨਕਾ ਉਹ ਸੂਰਸ ਗਾਏ। ਇਹ ਗੱਲਾਂ ਜੋ ਤੇਰੇ ਸਾਹਮਣੇ ਆਉਣਗੀਆਂ, ਇਹ ਹਥੌੜਾ ਵੱਜੇ ਤੇਰੀ ਦਿਮਾਗ, ਤੇਰੀ ਬੁੱਧੀ ਦੇ ਉੱਤੇ ਹਥੌੜਾ ਵੱਜੇ। ਹੁਣ ਇਹ ਨਹੀਂ ਹੈਗਾ ਵੀ ਦੇਖੋ ਜੀ ਮੱਤ ਪ੍ਰਮਾਤਮਾ ਫੇਰ ਦਿੰਦਾ, ਉਹਨੇ ਫੇਰ ਕੇ ਮੱਤ ਲੈਣਾ ਕੀ ਹੈ ਭਾਈ ਆਪਾਂ ਤੋਂ। ਪਰਮਾਤਮਾ ਮੱਤ ਨਹੀਂ ਫੇਰਦਾ, ਮੱਤ ਸਾਡੀ ਆਪੇ ਫਿਰਦੀ ਹੈ। ਤੇ ਜਦੋਂ ਮੱਤ ਫਿਰਦੀ ਹੈ, ਮਾੜੀ ਮੱਤ ਦਾ ਫਿਰ ਸਾਨੂੰ ਮਾੜਾ ਰਿਜ਼ਲਟ, ਚੰਗੀ ਮੱਤ ਦਾ ਚੰਗਾ ਰਿਜ਼ਲਟ ਮਿਲ ਜਾਂਦਾ। ਇਸ ਕਰਕੇ ਗਿਆਨ ਦਾ ਹਥੌੜਾ ਵੱਜੇ ਨਾ ਜਦੋਂ, ਤੇ ਨਾਲ ਦੀ ਨਾਲ ਜਿਹੜਾ ਤੂੰ ਮਾੜਾ ਕੰਮ ਕਰਦਾ ਜਾਂ ਗੁਰਬਾਣੀ ਤੋਂ ਬਾਹਰ ਬੇਮੁਖਤਾਈ ਵਾਲਾ ਜਾਂ ਮਨਮੁਖਤਾਈ ਵਾਲਾ ਗਰਮ ਕਰਮ ਕਰਦਾ, ਉਹ ਉਹਦੀ ਬੰਦ ਕਰਨਾ ਪਊਗਾ ਜੇ ਹਥੌੜਾ ਵੱਜਿਆ। ਜੇ ਹੁਣ ਹਥੌੜੇ ਨੂੰ ਇਗਨੋਰ ਕਰਤਾ, ਫਿਰ ਭਾਈ ਤੂੰ ਬੇਗੁਰਾ ਹੋ ਗਿਆ, ਬਸ ਨਿਗੁਰਾ ਹੋ ਗਿਆ ਫਿਰ ਤੂੰ। ਅੱਛਾ, ਇਹਦਾ ਮਹਾਰਾਜ ਕਹਿੰਦੇ ਵੀ ਤੇਰੇ ਹਥੌੜਾ ਵੱਜੇ ਗਿਆਨ ਦਾ, ਵੇਦ ਹਥਿਆਰ, ਵੇਦ ਭਾਵ ਗਿਆਨ। ਅੱਗੇ ਆ ਗਿਆ ਭਉ ਖਲਾ, ਜਿਹੜਾ ਖਲਾ ਹੈ ਨਾ, ਧੌਂਕਣੀ ਖੱਲ, ਜਿਹੜੀ ਆਪਾਂ ਦੇਖਦੇ ਹਾਂ ਕਈ ਵਾਰੀ ਗੱਡੀਆਂ ਵਾਲੇ ਵੀਰਾਂ ਕੋਲੇ ਹੁੰਦੀ ਹੈ, ਉਹ ਫੜ ਕੇ ਹਵਾ ਮਾਰ ਦਿੰਦੇ ਆ, ਫੂਕਣੀ ਜਿਹੜੀ ਫੂਕ ਮਾਰਦੇ ਆ, ਧੌਂਕਣੀ ਵੀ ਕਿਹਾ ਜਾਂਦਾ। ਤੇ ਜਿਹੜਾ ਤੇਰਾ ਭਉ ਹੈ ਨਾ, ਡਰ, ਤੈਨੂੰ ਇਹ ਡਰ ਹੋਣਾ ਚਾਹੀਦਾ ਵੀ ਮੈਥੋਂ ਗੁਰੂ ਦੇ ਗੁਰੂ ਦੇ ਮੇਰੇ ਗੁਰੂ ਤੋਂ ਬਾਹਰ ਕੋਈ ਗੱਲ ਨਾ ਹੋ ਜੇ। ਗੁਰੂ ਦਾ ਭਉ ਚਾਹੀਦਾ, ਹੋਰ ਡਰ ਨਹੀਂ ਚਾਹੀਦਾ। ਹੋਰ ਤਾਂ ਜਦੋਂ ਗੁਰੂ ਦਾ ਭਉ ਆ ਗਿਆ, ਸਾਰੇ ਡਰ ਖਤਮ। ਗੁਰੂ ਦਾ ਭਉ ਹੈ ਜਿਹੜਾ, ਐਸਾ ਭਉ ਹੈ, ਸਾਰੇ ਡਰ ਖਤਮ ਹੋ ਜਾਂਦੇ ਹਨ। ਭਉ ਜਿਹੜਾ ਖੱਲਾ ਧੌਂਕਣੀ ਹੈ ਜਿਹੜੀ, ਉਹਨੂੰ ਤੂੰ ਬਣਾ ਲੈ, ਅਹ ਖੱਲਾ ਬਣਾ ਲੈ, ਧੌਂਕਣੀ ਬਣਾ ਲੈ, ਜਿਹੜਾ ਤੇਰੇ ਅੰਦਰ ਗੁਰੂ ਦਾ ਨਿਰਮਲ ਭਾਵ ਹੋਵੇ, ਭਾਵ ਡਰ ਹੋਵੇ। ਆਗਨ ਤਪ ਤਾਉ, ਜਿਹੜੀ ਆਪਣੇ ਜਿਹੜਾ ਤਪ ਤਾਉ ਹੈ, ਭਾਵ ਤੂੰ ਆਪਣੀ ਘਾਲ ਕਮਾਈ ਕਰਦਾ ਹੈ, ਮਿਹਨਤ ਕਰਦਾ ਹੈ, ਉਹ ਤੇਰੀ ਕੋਈ ਵੀ ਤੂੰ ਕਮਾਈ ਕਰਦਾ, ਕੋਈ ਆਪਣੇ ਕਸ਼ਟ ਸਹਾਰਦਾ, ਕੰਮ ਕਰਦਾ, ਪਰਿਵਾਰ ਪਾਲਦਾ, ਉਹ ਤੇਰੀ ਅਗਨੀ ਹੋਵੇ। ਭਾਵ ਤੂੰ ਇਹ ਮੰਨੇ ਵੀ ਮੈਂ ਜਿਹੜੀ ਸੁਨਿਆਰ ਦੇ ਕੋਲ ਅਗਨੀ ਚੱਲਦੀ ਹੈ ਨਾ, ਇਸ ਤਰ੍ਹਾਂ ਤੇਰੀ ਅਗਨੀ ਹੋਵੇ। ਤੇਰੀ ਮਿਹਨਤ ਹੈ ਜਿਹੜੀ ਕੰਮ ਕਠਨਾ ਔਖਿਆਈ ਸਖਿਆਈ ਦੇ ਵਿੱਚ, ਗਰਮੀ ਸਰਦੀ ਦੇ ਵਿੱਚ ਤੂੰ ਉਸ ਕੰਮ ਕਰੇ, ਆਪਣੇ ਫਰਜ਼ ਨਿਭਾਵੇ। ਫਰਜ਼ ਨਿਭਾਉਣ ਵਾਸਤੇ ਆਪਣੀਆਂ ਡਿਊਟੀਆਂ ਠੰਡ ਦੇ ਵਿੱਚ ਵੀ, ਤੇ ਆਪਣੀ ਡਿਊਟੀ, ਨੌਕਰੀ, ਦੁਕਾਨਦਾਰੀ ਸਾਰੀ ਤੇਰੀ ਜਿਹੜੀ ਹੈ ਉਹ ਚੰਗੀ ਹੋਵੇ। ਭਾਵ ਆਪਣੇ ਉੱਤੇ ਇਹ ਨਾ ਹੋਵੇ ਵੀ ਮੈਂ ਰਿਸ਼ਵਤਖੋਰ ਹੋਵਾਂ ਜਾਂ ਮੈਂ ਝੂਠ ਬੋਲਾਂ ਜਾਂ ਵੱਧ ਘੱਟ ਤੋਲਾਂ, ਜਾਂ ਮੈਂ ਖੇਤੀ ਦੇ ਵਿੱਚ ਆਪਣੀ ਜਿਵੇਂ ਜ਼ਮੀਨ ਆ ਵੱਧ ਘੱਟ ਦੱਸ ਕੇ ਲੇਬਰ ਵਾਲਿਆਂ ਨੂੰ ਮੈਂ ਲੁੱਟ ਲਾਂ ਤੇ ਕਮੈਨ ਵਾਲਿਆਂ ਨਾਲ ਠੱਗੀ ਮਾਰ ਲਾਂ, ਇੱਦਾਂ ਨਹੀਂ ਕਰਨਾ। ਅੱਗੇ ਆਉਂਦਾ ਹੈ ਭਾਂਡਾ ਭਾਉ ਪ੍ਰੇਮ ਹੋਵੇ। ਜਿਨ ਦੇਖੋ ਪ੍ਰੇਮ ਐਸੀ ਚੀਜ਼ ਹੈ, ਪ੍ਰੇਮ ਹੈ ਜਿਹੜਾ ਸਭ ਦੇ ਨਾਲ ਕਰਨਾ ਹੈ। ਪ੍ਰੇਮ ਹੈ ਜਿਹੜਾ ਤੇਰੇ ਅੰਦਰ ਪ੍ਰੇਮ ਹੋਣਾ ਚਾਹੀਦਾ ਹੈ, ਉਹ ਤੇਰਾ ਕੀ ਹੋਣਾ ਚਾਹੀਦਾ? ਭਾਂਡਾ ਕੁਠਾਲੀ, ਜਿਹੜੀ ਸੁਨਿਆਰ ਕੋਲ ਛੋਟੀ ਜਿਹੀ ਕੌਲੀ ਹੁੰਦੀ ਹੈ, ਕੁਠਾਲੀ ਹੁੰਦੀ ਹੈ, ਜਿਹੜੀ ਡੂੰਘੀ ਜਿਹੀ ਹੁੰਦੀ ਹੈ। ਅੰਮ੍ਰਿਤ ਤੇ ਤਟਾਲ, ਫਿਰ ਇਹਦੇ ਵਿੱਚ ਜਿਵੇਂ ਉਹ ਸੁਨਿਆਰਾ ਘੜਿਆਂ ਨੂੰ ਢਾਲ ਲੈਂਦਾ, ਸੋਨੇ ਨੂੰ ਢਾਲਦਾ, ਇਹ ਤੂੰ ਆਪਣੇ ਹਿਰਦੇ ਦੇ ਵਿੱਚ ਗੁਣਾਂ ਨੂੰ, ਅੰਮ੍ਰਿਤ ਦਾ ਭਾਵ ਇੱਥੇ ਗੁਣ ਹੈ, ਗੁਣਾਂ ਨੂੰ ਤੂੰ ਜਿਹੜੀ ਹੈਗਾ ਉਹਦੇ ਵਿੱਚ ਢਾਲ ਲੈ, ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਘੜੀਐ ਸ਼ਬਦ ਸੱਚੀ ਟਕਸਾਲ, ਜਿਵੇਂ ਗਹਿਣੇ ਘੜੇ ਜਾਂਦੇ ਨੇ, ਇਵੇਂ ਜਿਵੇਂ ਸੱਚੀ ਟਕਸਾਲ ਹੈ ਜਿਹੜੀ ਗੁਰੂ ਦੀ ਮੱਤ ਹੈ, ਉਹਦੇ ਅਨੁਸਾਰ ਆਪਣੇ ਸਰੀਰ ਦੀ ਬਣਤਰ ਬਣਾ ਲੈ। ਤੇ ਇਹ ਬਣਤਰ ਜਿਨ ਕੋ ਨਾਦਰ ਕਰਮ ਤਿਨ ਕਾਰ, ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਵਾਹਿਗੁਰੂ ਦੀ ਨਜ਼ਰ ਹੋ ਜਾਂਦੀ ਹੈ। ਹੁਣ ਆਪਾਂ ਕਹਾਂਗੇ ਵੀ ਜਿਨ੍ਹਾਂ ਤੇ ਨਹੀਂ ਹੁੰਦੀ ਉਹਦਾ ਕਸੂਰ ਕਿਹਦਾ ਹੈ? ਉਸ ਮਨੁੱਖ ਦਾ ਹੀ ਕਸੂਰ ਹੈ, ਕਿਉਂਕਿ ਉਹ ਪਾਤਰ ਨਹੀਂ ਬਣਿਆ। ਜਿਹੜਾ ਨਜ਼ਰ ਪਾਤਰ ਬਣ ਜਾਂਦਾ ਹੈ, ਅਹ ਸੱਚ ਦਾ ਗਿਆਨ ਦਾ ਪਾਤਰ ਬਣਦਾ ਵੀ ਮੈਂ ਗਿਆਨ ਲੈਣਾ ਹੈ, ਉਹਨਾਂ ਨੂੰ ਹੀ ਮਿਲਦਾ ਭਾਈ। ਜਿਨ੍ਹਾਂ ਉਹਨਾਂ ਦੇ ਉੱਤੇ ਫਿਰ ਕਰਮ ਬਖਸ਼ਿਸ਼ ਹੋ ਜਾਂਦੀ ਹੈ, ਕਿਉਂਕਿ ਜਦੋਂ ਭਾਂਡਾ ਹੀ ਨਹੀਂ ਸਿੱਧਾ ਕੀਤਾ, ਫਿਰ ਉਹਦੇ ਭਾਂਡਾ ਕਸ ਨਾ ਸਮਾਵੈ ਸਿੱਧਾ ਅੰਮ੍ਰਿਤ ਪਵੈ ਨਿਹਾਰ। ਤੇ ਪੁੱਠੇ ਭਾਂਡੇ ਦੇ ਵਿੱਚ ਤਾਂ ਤੁਸੀਂ ਸਾਰਾ ਦਿਨ ਵਰਸ਼ਾ ਦੇ ਬਾਰਿਸ਼ ਦੇ ਵਿੱਚ ਰੱਖੀ ਰੱਖੋ, ਉਹਦੇ ਵਿੱਚ ਕੁਛ ਨਹੀਂ ਪੈਂਦਾ, ਸਿੱਧਾ ਕਰਨਾ ਪਊਗਾ, ਉਹ ਤੇਰੀ ਤੇਰੀ ਜ਼ਿੰਮੇਵਾਰੀ ਹੈ। ਇਸ ਕਰਕੇ ਜਿਨ੍ਹਾਂ ਦੇ ਉੱਤੇ ਭਾਈ ਨਜ਼ਰ ਹੁੰਦੀ ਹੈ, ਜਿਹੜੇ ਆਪਣੇ ਆਪ ਨਜ਼ਰ ਦੇ ਪਾਤਰ ਬਣਦੇ ਹੈ, ਉਹਨਾਂ ਦੇ ਉੱਤੇ ਬਖਸ਼ਿਸ਼ ਹੋ ਜਾਂਦੀ ਹੈ, ਉਹਨਾਂ ਦੀ ਤਿੰਨ ਕਾਰ ਫਿਰ ਉਹਨਾਂ ਦਾ ਇਹ ਕੰਮ ਹੋ ਜਾਂਦਾ, ਉਹ ਆਪਣੇ ਅਹ ਜਿਹੜਾ ਹੈਗਾ ਆਚਰ ਨੂੰ ਪਵਿੱਤਰ ਕਰ ਲੈਂਦੇ ਨੇ ਤੇ ਦੂਜਿਆਂ ਦੀ ਵਧੀਕੀ ਸਹਾਰ ਦੀ ਉਹਨਾਂ ਵਿੱਚ ਤਾਕਤ ਆ ਜਾਂਦੀ ਹੈ। ਮੱਤ ਬੁੱਧ ਜਿਹੜੀ ਹੈ ਉਹਨਾਂ ਦੀ, ਅਹ ਮੱਤ ਬੁੱਧ ਹੋਵੇ ਜਿਹੜੀ ਜਿਸ ਤੇ ਉਹ ਉਹਨਾਂ ਦੀ ਮੱਤ ਬੁੱਧ ਵੀ ਸੋਹਣੀ ਹੋ ਜਾਂਦੀ ਹੈ, ਗਿਆਨ ਦਾ ਹਥੌੜਾ ਵੱਜਦਾ, ਪ੍ਰਭੂ ਦਾ ਡਰ ਹਿਰਦੇ ਵਿੱਚ ਟਿਕਿਆ ਰਹਿੰਦਾ ਹੈ, ਸੇਵਾ ਦੀ ਘਾਲ ਕਮਾਈ ਤੇ ਅਤੇ ਦਿਲ ਵਿੱਚ ਸਭਨਾਂ ਲਈ ਪਿਆਰ। ਇੱਦਾਂ ਇਹ ਸੱਤ ਗੁਣ ਨੇ ਜਿਹੜੇ ਸੱਚੀ ਟਕਸਾਲ ਦੇ ਵਿੱਚ ਜਦੋਂ ਘੜਿਆ ਜਾਂਦਾ ਮਨੁੱਖ ਦੇ ਅੰਦਰ ਆ ਜਾਂਦੇ ਨੇ। ਫਿਰ ਨਾਨਕ ਨਦਰੀ ਨਦਰ ਨਿਹਾਲ, ਇਹ ਭਾਈ ਉਹ ਮਨੁੱਖ ਦਾ ਅੰਦਰ ਹੈ ਜਿਹੜਾ ਉਹ ਨਿਹਾਲ ਹੋ ਜਾਂਦਾ ਹੈ ਤੇ ਨਦਰੀ ਨਦਰ ਨਿਹਾਲ ਹੋ ਜਾਂਦਾ ਹੈ। ਜਿਨ੍ਹਾਂ ਉੱਤੇ ਮਿਹਰ ਹੋ ਜਾਂਦੀ ਹੈ ਉਹ ਨਿਹਾਲ ਹੋ ਜਾਂਦੇ ਨੇ, ਉਹ ਅਕਾਲ ਪੁਰਖ ਦਾ ਹੀ ਰੂਪ ਹੋ ਜਾਂਦੇ ਨੇ।
ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ, ਭਰਮ, ਵਹਿਮ ਨਹੀਂ ਰਹਿੰਦਾ। ਸੋ ਆਪਾਂ ਅਠੱਤੀਵੀਂ ਪੌੜੀ ਦੀ ਵਿਚਾਰ ਕੀਤੀ, ਥੋੜੀ ਜਿਹੀ ਲੰਬੀ ਨਾ ਹੋ ਜਾਵੇ, ਤੇ ਜੇ ਕਿਸੇ ਦਾ ਕੋਈ ਸਵਾਲ ਹੋਵੇ ਤਾਂ ਜ਼ਰੂਰ ਦੱਸਣਾ, ਤਾਂ ਕਿ ਤੁਸੀਂ ਫੋਨ ਵੀ ਕਰ ਸਕਦੇ ਹੋ, ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।